ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਖੜ੍ਹਿਆ ਭਾਦਸੋਂ ਦੇ ਵਿੱਚ ਹਨੀ ਬੂਟ ਹਾਊਸ ਵਾਲਿਆਂ ਤੇ। ਜਿੱਦਾਂ ਕਿ ਤੁਸੀਂ ਇਹ ਲੇਡੀਜ਼ ਬੇਲੀ ਦੇਖ ਸਕਦੇ ਹੋ ਤੇ ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਨੇ, ਤੇ ਜਿੱਦਾਂ ਫੋਲਡ ਜਿੱਦਾਂ ਮਰਜ਼ੀ ਕਰ ਲਓ, ਪੂਰੀ ਫੁੱਲ ਗਾਰੰਟੀ ਰਹੂਗੀ ਜੀ ਇਹਨਾਂ ਦੀ। 250-300 ਤੋਂ ਸਟਾਰਟ ਹੋ ਜਾਂਦੇ ਨੇ। ਤੇ ਬਾਕੀ ਆ ਕੱਪੜੇ ਵਾਲੇ ਤੁਸੀਂ ਵੇਲੀਆਂ ਚੈੱਕ ਕਰ ਸਕਦੇ ਹੋ, ਜੋ ਕਿ ਨਵੇਂ ਆਰਟੀਕਲ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮੌਜੂਦ ਨੇ ਇਹਨਾਂ ਦੇ ਵਿੱਚ। ਇਹ ਵੀ 250-300 ਦੇ ਕਰੀਬ ਸਟਾਰਟ ਹੋ ਜਾਂਦੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਪਾਕਿਸਤਾਨੀ ਖੁੱਸੇ ਨੇ ਇਹ ਜੀ, ਇਹ ਜੋ ਕਿ 25-25, 30-30 ਹਜ਼ਾਰ ਦੇ ਸੂਟਾਂ ਦੇ ਨਾਲ ਬਹੁਤ ਸੋਹਣੇ ਲੱਗਣਗੇ। ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਇਹਨਾਂ ਦੇ। ਤੁਸੀਂ ਆਹ ਝਾਂਜਰਾਂ ਵਾਲੀ ਜੁੱਤੀ ਦੇਖ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨ ਨੇ ਇਹਨਾਂ ਦੇ ਉੱਤੇ, ਵੱਖ-ਵੱਖ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ। ਜਿੱਦਾਂ ਕਿ ਤੁਸੀਂ ਨੋਕ ਵਾਲੀ ਜੁੱਤੀ ਵੀ ਦੇਖ ਸਕਦੇ ਹੋ ਤੇ ਬਹੁਤ ਵਧੀਆ ਡਿਜ਼ਾਈਨ ਤੇ ਬਹੁਤ ਵਧੀਆ ਹੈਂਡ ਵਰਕ ਹੋਇਆ ਹੋਇਆ ਇਹਨਾਂ ਤੇ। ਤੇ ਇਹਨਾਂ ਨੂੰ ਪਾਕਿਸਤਾਨੀ ਜੁੱਤੀਆਂ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਤੇ ਤੁਹਾਨੂੰ ਪੰਜਾਬੀ ਜੁੱਤੀਆਂ ਦਾ ਸਟਾਕ ਫੁੱਲ ਮਿਲ ਜੂਗਾ, ਜੋ ਕਿ ਬਹੁਤ ਵਾਜਬ ਰੇਟਾਂ ਤੇ ਮਿਲਦਾ। ਇੱਥੇ ਤੁਹਾਨੂੰ ਲੈਦਰ ਦੀਆਂ ਜੁੱਤੀਆਂ ਦੇ ਅਲੱਗ-ਅਲੱਗ ਡਿਜ਼ਾਈਨ ਤੇ ਅਲੱਗ-ਅਲੱਗ ਕਲਰ ਵੀ ਮਿਲ ਜਾਣਗੇ।
ਇੱਥੇ ਤੁਹਾਨੂੰ ਗਰਲਿਸ਼ ਤੇ ਲੇਡੀ ਦੇ ਵਿੱਚ ਫੈਂਸੀ ਸੈਂਡਲ ਤੇ ਫੈਂਸੀ ਜੁੱਤੀਆਂ ਮਿਲ ਜਾਣਗੀਆਂ। ਪਾਰਟੀ ਵੇਅਰ ਆਈਟਮਾਂ, ਲਗਜ਼ਰੀ ਸਟਾਈਲ, ਸਾਰੇ ਵਾਜਬ ਰੇਟਾਂ 'ਚ ਤੁਹਾਨੂੰ ਸੈਂਡਲ ਅਵੇਲੇਬਲ ਕਰਾ ਦਾਂਗੇ।
ਇੱਥੇ ਤੁਹਾਨੂੰ ਸਪੋਰਟਸ ਸ਼ੂਜ਼ ਵੀ ਮਿਲ ਜਾਣਗੇ, ਜੋ ਕਿ ਬਹੁਤ ਵਾਜਬ ਰੇਟਾਂ ਦੇ ਉੱਤੇ ਮਿਲਦੇ ਨੇ। ਤੇ ਜਲਦੀ ਜਲਦੀ ਆ ਜਾਓ ਤੇ ਜਲਦੀ ਜਲਦੀ ਫਾਇਦਾ ਲੈ ਜਾਓ।
ਇੱਥੇ ਤੁਹਾਨੂੰ ਲੈਦਰ ਦੇ ਹਾਈ ਨੈਕ ਸ਼ੂਜ਼ ਮਿਲ ਜਾਣਗੇ, ਜਿਹਦੇ ਵਿੱਚ ਕ੍ਰੋਕੋਡਾਈਲ ਪ੍ਰਿੰਟ ਤੇ ਸਨੇਕ ਲੈਦਰ ਮਿਲ ਜੂਗੀ। ਨੋਕ ਵਾਲੀ ਜੁੱਤੀ ਮਿਲ ਜੂ, ਸਟੀਲ ਨੋਕ।
ਤੇ ਲੋਕੇਸ਼ਨ ਦੀ ਗੱਲ ਕਰੀਏ, ਹਨੀ ਬੂਟ ਹਾਊਸ ਤੁਸੀਂ ਦੇਖ ਸਕਦੇ ਹੋ ਥਾਣੇ ਵਾਲੀ ਗਲੀ ਦੇ ਵਿੱਚ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਤੇ ਇੱਧਰ ਹੈਗਾ ਜੀ ਥਾਣਾ, ਤੇ ਬਿਲਕੁਲ ਵਿੱਚ ਵਿਚਾਲੇ ਜੇ ਦੁਕਾਨ ਆ, ਪ੍ਰੀਤ ਬੇਕਰੀ ਦੇ ਕੋਲ ਹੈ। ਕਿ ਜ਼ਿਆਦਾ ਜਾਣਕਾਰੀ ਲਈ ਸਕਰੀਨ ਉੱਤੇ ਚੱਲ ਰਿਹਾ ਨੰਬਰ ਤੇ ਜਲਦੀ ਜਲਦੀ ਕਰ ਲਓ ਕੰਟੈਕਟ, ਤੇ ਜਲਦੀ ਜਲਦੀ ਆ ਜਾਓ ਤੇ ਜਲਦੀ ਜਲਦੀ ਫਾਇਦਾ ਲੈ ਜਾਓ। ਧੰਨਵਾਦ।